ਮੈਂ ਕੁਲਬੀਰ ਸਿੰਘ, ਸ਼ਹੀਦ ਭਗਤ ਸਿੰਘ ਸਪੋਰਟਸ ਸਟੇਡੀਅਮ ਦਾ ਇੰਚਾਰਜ। ਅੱਜ ਮੈਂ ਆ ਕੇ ਦੁਪਹਿਰ ਨੂੰ ਵੇਖਿਆ ਕਿ ਇੱਥੇ ਜਿਹੜਾ ਅ, ਦਰਵਾਜ਼ਾ ਵਾ ਜਿਮ ਹਾਲ ਦਾ, ਇਹ ਤੋੜ ਦਿੱਤਾ ਗਿਆ ਵਾ। ਇਹ ਤੋੜ ਦਿੱਤਾ।
ਚੋਰੀ ਹੋਇਆ ਚੋਰੀ?
ਇਹਦੇ ਵਿੱਚੋਂ ਜਿਮ ਦਾ ਸਮਾਨ ਸੀਗਾ, ਜਿਮ ਦਾ ਸਮਾਨ ਸੀ, ਇਹਦੇ ਵਿੱਚੋਂ ਚੋਰੀ ਹੋਇਆ। ਇਹ ਤੋਂ ਪਹਿਲਾਂ ਵੀ ਹੋਈ ਆ।
ਥਾਣੇ ਦਰਖਾਸਤ ਦਿੱਤੀ ਆ ਜੀ?
ਪਹਿਲਾਂ ਥਾਣੇ ਦਰਖਾਸਤ ਦਿੱਤੀ ਆ, ਹੁਣ ਫੇਰ ਦਵਾਂਗੇ।
ਵੱਡੀ ਗਰਾਊਂਡ ਸ਼ਹੀਦ ਭਗਤ ਸਿੰਘ ਦੇ ਵਿੱਚ ਜਿਹੜਾ ਹੈਗਾ ਸੀਗਾ ਜਿਮ ਦੇ ਵਿੱਚ ਕੀ ਵਾਕਿਆ ਹੋਇਆ ਜੀ?
ਮੈਂ ਤੇ ਸ਼ਾਮ ਨੂੰ ਆਇਆ ਵਾਂ ਤੇ ਮੈਨੂੰ ਕੁਲਵੀਰ ਸਿੰਘ ਹੋਣਾ ਦੱਸਿਆ ਹੈ ਕਿ ਮੈਂ ਇਹਨਾਂ ਦਾ ਸਾਥੀ ਹਾਂ। ਇਹਨਾਂ ਨੇ ਦੱਸਿਆ ਹੈ ਕਿ ਦੁਪਹਿਰੇ ਇੱਥੇ ਇਹਦਾ ਦਰਵਾਜ਼ਾ, ਜਿਮ ਹਾਲ ਦਾ ਦਰਵਾਜ਼ਾ ਤੋੜ ਦਿੱਤਾ ਗਿਆ। ਪਹਿਲਾਂ ਵੀ ਇੱਕ ਵਾਰ ਤੋੜ ਦਿੱਤਾ ਸੀ। ਇਹਨਾਂ ਨੇ ਦਰਖਾਸਤ ਦਿੱਤੀ ਸੀ ਕਿ ਥਾਣੇ, ਤੇ ਅੱਜ ਫੇਰ ਇਹ ਦੇਣਗੇ। ਤੇ ਇਸੇ ਹੀ ਲੈਣ ਦੇਣ ਦੇ ਵਿੱਚ ਅਸੀਂ ਤੇ ਕਾਫੀ ਪੈਸਾ ਖਰਚ ਕਰ ਚੁੱਕੇ ਹਾਂ। ਗੌਰਮੈਂਟ ਵੱਲੋਂ ਤਾਂ ਕੋਈ ਆਉਂਦਾ ਨਹੀਂਗਾ। ਦਰਵਾਜ਼ਾ ਹੁਣ ਟੁੱਟ ਗਿਆ, ਦਰਵਾਜ਼ੇ ਦਾ ਸਾਰੀ ਬਾਈ ਦੀ ਬਾਈ ਨਵੀਂ ਪਾਉਣੀ ਪੈਣੀ ਹੈ। ਅੰਦਰੋਂ ਸਮਾਨ ਜਿਹੜਾ ਗਿਆ ਉਹਦਾ ਕੋਈ ਵਾਲੀ ਵਾਰਸ ਨਹੀਂਗਾ, ਉਹ ਲੈ ਗਏ। ਜੋ ਜਿਹੜਾ ਜਿਹੜਾ ਵੀ ਸਮਾਨ ਸੀਗਾ ਉਹ ਗਿਣਤੀ ਕਰ ਲਾਂਗੇ ਅਸੀਂ। ਤੇ ਸ਼ੱਕ ਵੀ ਇੱਥੋਂ ਦੇ ਪਲੇਅਰਾਂ ਮੁੰਡਿਆਂ ਦੇ ਉੱਤੇ ਹੀ ਜਾਂਦਾ ਵਾ, ਜਿਹੜੇ ਵੀ ਇੱਥੇ ਦੁਪਹਿਰੇ ਕਿਤੇ ਆਏ ਨੇ। ਤੇ ਉਹ ਵੇਖੋ, ਉਹਦੀ ਸ਼ਨਾਖਤ ਕਰਾਂਗੇ ਤੇ ਇੱਥੇ ਅ, ਥਾਣੇ ਰਿਪੋਰਟ ਦਿੰਦੇ ਹਾਂ, ਉਹ ਵੀ ਵੇਖਣਗੇ, ਇਹਦੀ ਭਾਲ ਕਰਨਗੇ ਵੀ ਕੌਣ ਆ ਇਹ ਸਾਰਾ ਕੰਮ ਕੀਤਾ। ਪਰ ਬਹੁਤ ਮੰਦਭਾਗੀ ਗੱਲ ਹੈ ਇਹ ਸਾਰੀ।